ਦੁਨੀਆ 'ਚ ਬਹੁਤ ਸਾਰੇ ਕਬਾਇਲੀ ਭਾਈਚਾਰੇ ਹਨ, ਜੋ ਅੱਜ ਵੀ ਕਿਸੇ ਨਾ ਕਿਸੇ ਰੂਪ ਵਿੱਚ ਨਰਭਕਸ਼ਣ ਕਰਦੇ ਹਨ। ਇਹਨਾਂ ਦੇ ਕਈ ਅਜਿਹੇ ਅਜੀਬੋ-ਗਰੀਬ ਰਿਵਾਜ਼ ਹਨ, ਜਿਨ੍ਹਾਂ ਬਾਰੇ ਅੱਜ ਵੀ ਦੁਨੀਆ ਨਹੀਂ ਜਾਣਦੀ। ਕੁਝ ਆਦੀਵਾਸੀ ਕਬੀਲੇ ਹਨ ਜੋ ਆਪਣੇ ਮਰੇ ਹੋਏ ਰਿਸ਼ਤੇਦਾਰਾਂ ਦੀਆਂ ਹੱਡੀਆਂ ਦਾ ਸੂਪ ਬਣਾ ਕੇ ਪੀਂਦੇ ਹਨ। ਦੱਖਣੀ ਅਮਰੀਕਾ 'ਚ ਕਬਾਇਲੀ ਭਾਈਚਾਰੇ ਰਹਿੰਦੇ ਹਨ, ਜੋ ਆਪਣੇ ਪਰਿਵਾਰਕ ਮੈਂਬਰਾਂ ਦੀਆਂ ਹੱਡੀਆਂ ਤੋਂ ਸੂਪ ਤਿਆਰ ਕਰਦੇ ਹਨ ਅਤੇ ਮਰਨ 'ਤੇ ਉਹਨਾਂ ਨੂੰ ਪੀਂਦੇ ਹਨ। ਇਹਨਾਂ ਦਾ ਨਿਵਾਸ ਮੁੱਖ ਤੌਰ 'ਤੇ ਉੱਤਰੀ ਬ੍ਰਾਜ਼ੀਲ ਅਤੇ ਦੱਖਣੀ ਵੈਨਜ਼ੂਏਲਾ ਦੇ ਜੰਗਲਾਂ ਵਿੱਚ ਹੈ। ਇਹਨਾਂ ਨੂੰ ਯਾਨੋਮਾਨੀ ਆਦੀਵਾਸੀ ਕਿਹਾ ਜਾਂਦਾ ਹੈ। ਯਾਨੋਮਾਨੀ ਕਬਾਇਲੀ ਭਾਈਚਾਰਾ ਆਪਣੇ ਅਜੀਬ ਰਿਵਾਜਾਂ ਤੇ ਜੀਵਨ ਸ਼ੈਲੀ ਲਈ ਜਾਣਿਆ ਜਾਂਦਾ ਹੈ। ਇਹ ਆਦੀਵਾਸੀ ਬਿਨਾਂ ਕੱਪੜਿਆਂ ਦੇ ਨੰਗੇ ਘੁੰਮਦੇ ਹਨ, ਉਹਨਾਂ ਦਾ ਕੋਈ ਘਰ ਨਹੀਂ ਹੈ। ਇਹ ਲੋਕ ਖੁੱਲ੍ਹੇ ਅਸਮਾਨ ਹੇਠ ਰਾਤ ਕੱਟਦੇ ਹਨ ਅਤੇ ਉਹਨਾਂ ਦੇ ਰੀਤੀ-ਰਿਵਾਜ, ਪਹਿਰਾਵੇ ਵੀ ਅਜੀਬ ਹਨ। ਇਹਨਾਂ ਆਦੀਵਾਸੀ ਭਾਈਚਾਰਿਆਂ ਦੇ ਲੋਕ ਆਪਣੇ ਰਿਸ਼ਤੇਦਾਰਾਂ ਦੀ ਮੌਤ ਤੋਂ ਬਾਅਦ ਅੰਤਿਮ ਸੰਸਕਾਰ ਦੀ ਰਸਮ ਵੀ ਬਹੁਤ ਅਜੀਬ ਹੈ। ਆਪਣੇ ਰਿਸ਼ਤੇਦਾਰਾਂ ਦੇ ਅੰਤਿਮ ਸੰਸਕਾਰ ਤੋਂ ਬਾਅਦ ਇਹ ਲੋਕ ਆਪਣੇ ਰਿਸ਼ਤੇਦਾਰਾਂ ਦੀਆਂ ਅਸਥੀਆਂ ਤੋਂ ਸੂਪ ਬਣਾ ਕੇ ਪੀਂਦੇ ਹਨ। ਇਹਨਾਂ ਆਦੀਵਾਸੀਆਂ ਦਾ ਮੰਨਣਾ ਹੈ ਕਿ ਅਜਿਹਾ ਕਰਕੇ ਉਹ ਆਪਣੇ ਰਿਸ਼ਤੇਦਾਰਾਂ ਦੀ ਆਤਮਾ ਦੀ ਰੱਖਿਆ ਕਰਦੇ ਹਨ। ਮੰਨਿਆ ਜਾਂਦਾ ਹੈ ਕਿ ਇਹ ਕਬਾਇਲੀ ਲੋਕ ਮੌਤ ਨੂੰ ਨਹੀਂ ਮੰਨਦੇ। ਮੌਤ ਦੀ ਬਜਾਏ ਉਹ ਸੋਚਦੇ ਹਨ ਕਿ ਵਿਰੋਧੀ ਭਾਈਚਾਰੇ ਦੇ ਇੱਕ ਜਾਦੂਗਰ ਨੇ ਉਹਨਾਂ ਦੇ ਪਰਿਵਾਰ 'ਤੇ ਹਮਲਾ ਕਰਨ ਲਈ ਦੁਸ਼ਟ ਆਤਮਾਵਾਂ ਭੇਜੀਆਂ ਹਨ। ਇਸ ਲਈ ਵਿਅਕਤੀ ਦੀ ਲਾਸ਼ ਦਾ ਸੰਸਕਾਰ ਕੀਤਾ ਜਾਣਾ ਚਾਹੀਦਾ ਹੈ। ਉਹਨਾਂ ਦਾ ਮੰਨਣਾ ਹੈ ਕਿ ਮ੍ਰਿਤਕ ਦੇਹ ਨੂੰ ਸਾੜ ਕੇ ਉਸ ਦੀ ਰਾਖ ਨੂੰ ਪੀਣ ਨਾਲ ਉਹਨਾਂ ਦੇ ਪਿਆਰਿਆਂ ਦੀਆਂ ਆਤਮਾਵਾਂ ਮੁੜ ਸੁਰਜੀਤ ਹੁੰਦੀਆਂ ਹਨ। ਇਸ ਲਈ ਕਬਾਇਲੀ ਭਾਈਚਾਰਾ ਲਗਭਗ 200 ਤੋਂ 250 ਪਿੰਡਾਂ ਵਿੱਚ ਫੈਲਿਆ ਹੋਇਆ ਹੈ। ਯਾਨੋਮਾਨੀ ਆਦੀਵਾਸੀ ਆਪਣੇ ਮ੍ਰਿਤਕ ਰਿਸ਼ਤੇਦਾਰਾਂ ਦੀ ਲਾਸ਼ ਨੂੰ ਨੇੜਲੇ ਜੰਗਲ ਵਿੱਚ ਪੱਤਿਆਂ ਨਾਲ ਢੱਕ ਕੇ 30 ਤੋਂ 40 ਦਿਨਾਂ ਲਈ ਛੱਡ ਦਿੰਦੇ ਹਨ। ਇੰਨੇ ਦਿਨਾਂ ਬਾਅਦ ਮ੍ਰਿਤਕ ਦੀਆਂ ਹੱਡੀਆਂ ਸਰੀਰ ਵਿੱਚੋਂ ਕੱਢ ਕੇ ਸਾੜ ਦਿੱਤੀਆਂ ਜਾਂਦੀਆਂ ਹਨ। ਹੱਡੀਆਂ ਨੂੰ ਸਾੜਨ ਤੋਂ ਬਾਅਦ ਜੋ ਸੁਆਹ ਨਿਕਲਦੀ ਹੈ, ਉਸ ਨੂੰ ਕੇਲੇ ਵਿੱਚ ਮਿਲਾ ਕੇ ਸੂਪ ਬਣਾਇਆ ਜਾਂਦਾ ਹੈ। ਇਸ ਤਰ੍ਹਾਂ ਬਣਿਆ ਸੂਪ ਸਮਾਜ ਦੇ ਸਾਰੇ ਲੋਕਾਂ ਲਈ ਪੀਣਾ ਜ਼ਰੂਰੀ ਹੈ।